ਭਾਜੀ ਪਿਓਰ ਬਰਬਰੀ ਦਾ ਸੂਟ, ਪੂਰਾ ਫਰੰਟ ਦੇਖੋ ਕੱਢਿਆ ਹੋਇਆ, ਰੰਗ ਦਾਂਗੇ ਚਾਰ, ਮਨਪਸੰਦ ਸੂਟ ਘਰ ਬੈਠੇ ਵੀ ਲੋ ਮੰਗਾ, ਨਾ ਤਾਂ ਗਿਆਰਾਂ ਪਚਾਨਵੇਂ ਤੇ ਨਾ ਬਾਰਾਂ ਪਚਾਨਵੇਂ, ਪੰਜ ਸੌ ਰੁਪਏ ਦਾ ਕਰਤਾ, ਜਲਵਾ ਕਰਤਾ।
ਜੀ। ਹਾਂਜੀ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਬਾਰਾਂ ਬਾਰਾਂ ਸੌ, ਹਜ਼ਾਰ ਹਜ਼ਾਰ ਦੇ ਲੈਂਦੇ ਹੋ, ਗਿਆਰਾਂ ਗਿਆਰਾਂ ਸੌ ਦੇ ਪੰਜ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਤੋਂ ਮਿਲਣਾ ਮਿਲਣਾ ਚਾਰ ਦਿਨ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਆਹ ਦੇਖ ਪਾਰਟੀ ਵੇਅਰ ਸੂਟ, ਰੰਗ ਆਣਗੇ ਚਾਰ, ਕੱਲਾ ਸੂਟ ਕੋਰੀਅਰ ਤੇ ਜਿਨ੍ਹਾਂ ਨੇ ਵੇਚਣੇ ਨਾ ਵੱਡਾ ਫੇਰਾ ਨਾ ਵੀ ਕਿਹਾ ਵਾਪਸੀ ਆ। ਪੰਜ ਸੌ ਰੁਪਏ ਦਾ ਸੂਟ ਕਰਤਾ।
ਇਹ
ਹਲੋ ਪਿਓਰ ਵੈਲਵਟ ਦੇ ਸੂਟ ਭਾਜੀ ਤਿੰਨ ਤਿੰਨ ਸੌ ਰੁਪਏ ਕਰਤੇ ਆ, ਰੰਗ ਇਹਨਾਂ 'ਚ ਵੀ ਮਿਲ ਜਾਣਗੇ। ਕੱਪੜਾ ਤੁਸੀਂ ਮੋਟਾ ਲਓ ਪਤਲਾ ਲਓ ਕੋਈ ਚੱਕਰ ਨਹੀਂ। ਪੰਜ
ਦੇਖੋ, ਜਿਹੜਾ ਬਾਜ਼ਾਰ 'ਚ ਤੁਸੀਂ ਪੰਦਰਾਂ ਸੌ ਦਾ ਇੱਕ ਸੂਟ ਲੈਣਾ, ਇੱਥੇ ਪੰਦਰਾਂ ਸੌ ਦੇ ਤਿੰਨ ਸੂਟ ਮਿਲਣੇ ਆ।
ਪੀਸ ਮੈਂ ਕਹਿੰਦਾ ਕਮਾਲ ਕੀਤੀ ਵੀ ਸੂਟ ਤੇ ਕੰਮ ਦੇਖ ਲਓ, ਮਸਲੀਨ ਦਾ ਸੂਟ, ਦੁਪੱਟਾ ਨਾਲ ਫੁੱਲ ਪਿਓਰ, ਉੱਤੋਂ ਕਢਾਈ, ਰੇਟ ਨਾ ਛੇ ਸੌ ਨਾ ਸੱਤ ਸੌ, ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ, ਸਾਢੇ ਤਿੰਨ ਸੌ ਸੂਟ।
ਬੁਟੀਕ ਪੀਸ ਆਹ ਸਾਢੇ ਤਿੰਨ ਸੌ ਚ। ਦੇਖੋ, ਇਹ ਵੀ ਅੱਠ ਅੱਠ ਸੌ ਰੁਪਈਆ, ਹਜ਼ਾਰ ਗਿਆਰਾਂ ਸੌ ਬਾਜ਼ਾਰ 'ਚ ਇੱਦਾਂ ਆ, ਪਰ ਇੱਥੇ ਸਾਢੇ ਤਿੰਨ ਸੌ, ਸੱਤ ਸੌ ਦੇ ਦੋ ਸੂਟ।
ਪਿਓਰ ਬਰਬਰੀ ਦੇ ਉੱਪਰ ਕੰਮ ਦੇਖ ਲਓ ਤੇ ਰੇਟ ਕਰਤਾ ਪੰਜ ਸੌ। ਪ੍ਰੋਪਰ ਘੇਰੇ ਦੇ ਹੈਂਡ ਵਰਕ, ਕੱਟ ਵਰਕ ਦਾ ਦੁਪੱਟਾ, ਉਹ ਵੀ ਪੂਰਾ ਹੈਂਡ ਵਰਕ। ਤੇਰਾਂ ਪਚਾਨਵੇਂ ਦਾ ਸੂਟ ਕੱਲਾ ਨਹੀਂ ਕਰਦੇ। ਰੰਗ ਡਿਜ਼ਾਈਨ ਦੇਖੋ, ਚੀਜ਼ਾਂ ਦੇਖੋ, ਕਲਰ ਚਾਰਟ ਦੇਖੋ, ਮੈਂ ਕਹਿੰਦਾ ਇੱਕ ਤੋਂ ਇੱਕ ਧਮਾਕਾ ਦੇਖੋ। ਤੇ ਇਹ ਸੂਟ ਵੀ ਆਪਾਂ ਕਰਤਾ ਸਾਢੇ ਚਾਰ ਸੌ।
ਨਾ ਤੇਰਾਂ ਸੌ ਨਾ ਚੌਦਾਂ ਸੌ, ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਚਾਰ ਸੌ ਪੰਜਾਹ ਚ।
ਆਹ ਦੇਖ ਲਓ, ਆਹ ਦੇਖ ਲਓ ਪੀਸ ਸਾਢੇ ਚਾਰ ਸੌ ਰੁਪਏ।
ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਤੁਹਾਨੂੰ ਪੰਜ ਲੱਖ ਰੁਪਈਆ, ਚਾਰ ਲੱਖ ਰੁਪਈਆ, ਤਿੰਨ ਲੱਖ ਰੁਪਈਆ ਲਿਆਉਣ ਦੀ ਲੋੜ ਨਹੀਂ। ਬਾਬੇ ਦੀ ਹੱਟੀ ਤੇ ਦਸ ਵੀਹ ਹਜ਼ਾਰ ਰੁਪਈਆ ਲਿਆਓ, ਕੰਮ ਤੁਹਾਨੂੰ ਨਵਾਂ ਕਰਾਉਣਾ ਤਾਂ ਮਹੀਨੇ ਦਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੋਕ ਬਾਬੇ ਦੀ ਹੱਟੀ ਨਾਲ ਜੁੜ ਕੇ ਕਮਾ ਰਹੇ ਆ।
ਆਹ ਦੇਖੋ ਜਿਹੜਾ ਐਦਾਂ ਨਾ ਫੁੱਲ ਪਿਓਰ ਦਾ ਦੁਪੱਟਾ ਨਾਲ ਫੁੱਲ ਪਿਓਰ ਚੈਲੰਜ ਹੈ।
ਭਾਵੇਂ ਪਾਰਟੀ ਤੇ ਜਾਓ ਸੂਟ ਪਾ ਕੇ।
ਹਾਂਜੀ, ਆਹ ਲਓ ਤਿੰਨ ਸੌ ਰੁਪਏ ਲੈ ਜਾਓ।
ਲਓ, ਆ ਵੀ ਤਿੰਨ ਸੌ ਰੁਪਏ ਚ। ਜਿਹੜੇ ਅੱਠ ਅੱਠ ਸੌ ਹਜ਼ਾਰ ਦਾ ਸੂਟ ਇੱਥੋਂ ਤੁਸੀਂ ਲੈ ਜਾਓ ਸਾਢੇ ਚਾਰ ਸੌ ਦਾ ਇੱਕ ਤੇ ਨੌ ਸੌ ਦੇ ਦੋ ਸੂਟ
ਆਹ ਦੇਖੋ ਸਾਢੇ ਚਾਰ ਸੌ, ਗਲੇ ਕੱਢੇ ਹੋਏ, ਘੇਰੇ ਕੱਢੇ ਹੋਏ, ਠੀਕ ਹੈ ਨਾ? ਚੀਜ਼ਾਂ ਦੇਖ ਲਈਆਂ। ਆਹ ਦੇਖੋ ਸਲਵਾਰ ਦੇ ਪੌਂਚੇ ਕੱਢੇ ਹੋਏ, ਐਦਾਂ ਦੇ ਢਾਈਆਂ ਢਾਈ ਦੁਪੱਟੇ, ਠੀਕ ਹੈ।
ਜੀ।
ਮਲਟੀ ਕਲਰ ਚਾਰ, ਚਾਰ ਸੌ ਪੰਜਾਹ ਰੁਪਏ ਦਾ ਸੂਟ ਮੋਰ ਵਾਲਾ।
ਲਓ, ਚਾਰ ਸੌ ਪੰਜਾਹ ਰੁਪਏ ਦਾ ਸੂਟ ਆ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਾ ਵਿਕਿਆ ਸਾਨੂੰ ਵਾਪਸ ਕਰਕੇ ਬਦਲ ਕੇ ਲੈ ਜਾਓ, ਨੁਕਸਾਨ ਇੱਕ ਰੁਪਈਏ ਦਾ ਨਹੀਂ।
ਮੈਂ ਕਿਹਾ ਆਹ ਪੀਸ ਤਾਂ ਦੇਖੋ, ਆਹ ਦੇਖੋ ਪੀਸ, ਮੈਂ ਕਹਿੰਦਾ ਔਰਗੈਂਜ਼ਾ ਦੇ ਹੈਂਡ ਵਰਕ ਦੇਖ ਲਓ, ਦੁਪੱਟਾ ਨਾਲ ਪਿਓਰ ਦਾ ਆਊਗਾ, ਰੰਗ ਇਹ 'ਚ ਚਾਰ ਆਣਗੇ।
ਹਾਂਜੀ, ਦੋ ਹਜ਼ਾਰ ਰੁਪਈਆ ਕਿ ਪੰਦਰਾਂ ਸੌ ਰੁਪਈਆ?
ਕੀ ਆਣਗੇ? ਪੰਜ ਸੌ ਰੁਪਏ ਦਾ ਸੂਟ ਕਰਤਾ, ਪੰਜ ਸੌ ਰੁਪਏ ਕਰਤਾ, ਦੇਤਾ।
ਪੰਦਰਾਂ ਸੌ ਦਾ ਪੰਜ ਸੌ ਚ। ਇਹ ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ ਪੰਦਰਾਂ ਪੰਦਰਾਂ ਸੌ ਚ ਤੇ ਬਾਬੇ ਦੇ ਅੱਡੇ ਤੇ ਪੰਜ ਪੰਜ ਸੌ ਚ ਲੈ ਜਾਓ ਜਿੰਨੇ ਮਰਜ਼ੀ।
ਪਿਓਰ ਬਰਬਰੀ ਦੇ ਸੂਟ ਹੈਂਡ ਵਰਕ ਦੇ ਨਾਲ, ਚੁੰਨੀਆਂ ਫੁੱਲ ਪਿਓਰ ਦੀਆਂ, ਰੇਟ ਛੇ ਸੌ ਰੁਪਿਆ, ਰੰਗ ਚਾਰ, ਕੱਲਾ ਸੂਟ ਕੋਰੀਅਰ।
ਦੇਖੋ, ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਭਾਵੇਂ ਇੱਕ ਇੱਕ ਸੂਟ ਮੰਗਾ ਲਓ, ਭਾਵੇਂ ਦੋ ਦੋ ਮੰਗਾ ਲਓ, ਪੂਰੇ ਇੰਡੀਆ 'ਚ ਡਿਲੀਵਰੀ ਵੀ ਦਵਾਂਗੇ। ਇਹ ਵੀ ਬਾਬੇ ਦੀ ਹੱਟੀ ਦੀ ਵੱਡੀ ਸਰਵਿਸ ਆ।
ਆਹ ਸ਼ੋਰੂਮਾਂ 'ਚ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ, ਇੱਥੇ ਛੇ ਸੌ ਰੁਪਏ ਦਾ ਸੂਟ ਹੈ।
ਦੇਖੋ, ਰੇਟ ਤਾਂ ਮੈਂ ਕਹਿੰਦਾ ਜੋ ਦੇ ਤੇ ਇਹ ਕਿਸੇ ਤੋਂ ਦੇ ਨਹੀਂ ਹੋ।
ਮੈਂ ਕਹਿੰਦਾ ਇੱਕ ਤੋਂ ਇੱਕ ਬਰਬਰੀ ਬ੍ਰਾਂਡ ਦੇ ਸੂਟ ਆ ਗਏ, ਬਰਬਰੀ ਦੇ।
ਹਾਂਜੀ,
ਹਾਂਜੀ, ਛੇ ਸੌ ਰੁਪਏ।
ਆਹ ਦੇਖੋ, ਕਲਰ ਵੀ ਚੈੱਕ ਕਰੀ ਆ ਤੁਸੀਂ, ਛੇ ਛੇ ਸੌ ਰੁਪਏ ਦੇ ਵਿੱਚ
ਆ ਲੋ ਛੇ ਸੌ ਰੁਪਏ। ਉਹ ਛੇ ਛੇ ਸੌ ਚ ਵੱਡੇ ਫਾਇਦੇ ਕਰਤੇ ਆ ਭਾਜੀ। ਪਿਓਰ ਹੈਂਡ ਵਰਕ ਦਾ ਸੂਟ ਪ੍ਰੋਪਰ ਹੈਵੀ ਕੱਢਿਆ ਹੋਇਆ, ਇਹੀ ਸੋਲਾਂ ਸੌ, ਇਹੀ ਦੋ ਹਜ਼ਾਰ, ਫੁੱਲ ਪਿਓਰ ਦੁਪੱਟੇ ਦੇ ਨਾਲ ਆਊਗਾ, ਐਦਾਂ ਦਾ ਬਾਰਡਰ ਨਾਲ।
ਜੀ।
ਤੇ ਆਪਾਂ ਦੇਣ ਜਾ ਰਹੇ ਹਾਂ ਅੱਠ ਸੌ ਰੁਪਏ ਦਾ ਸੂਟ, ਪਿਓਰ ਓਰੀਜਨਲ ਗਲਾਸ ਦੇ ਸੂਟ, ਉਹ ਵੀ ਡਿਜੀਟਲ ਦੇ ਵਿੱਚ।
ਹੁਣ ਛੱਬੀ ਸੌ ਪੰਜਾਹ, ਅਠਾਈ ਸੌ ਪੰਜਾਹ ਇਹ ਰੇਟ ਆ।
ਆ ਲੋ ਬਾਬੇ ਦੀ ਹੱਟੀ ਤੇ ਤੇਰਾਂ ਤੇਰਾਂ ਸੌ ਰੁਪਏ ਚ ਕਰਤੇ ਆ। ਆਹ ਦੇਖੋ ਦੁਪੱਟੇ ਨਾਲ ਫੁੱਲ ਪਿਓਰ, ਉਹ ਵੀ digital, colour chart high class, ਰੰਗ ਬੜੇ ਸੋਹਣੇ ਐਦਾਂ ਦੇ।
ਆਹ ਦੇਖੋ, ਇਹਦੇ ਵਿੱਚ ਵੀ ਬਾਬੇ ਦੀ ਹੱਟੀ ਨੇ ਤੇਰਾਂ ਤੇਰਾਂ ਹੀ ਕਰਤੀਆਂ, ਛੱਬੀ ਛੱਬੀ, ਅਠਾਈ ਅਠਾਈ ਸੌ ਵਾਲੇ ਸੂਟ ਤੇਰਾਂ ਤੇਰਾਂ ਸੌ ਚ, ਤੇਰਾਂ ਤੇਰਾਂ ਸੌ ਚ ਕਰਤੇ ਆ।
ਆਹ ਦੇਖੋ ਪੀਸ ਭਾਈ, ਜਲਦੀ ਜਲਦੀ ਕਰ ਲਓ ਵਿਜ਼ਿਟ ਬਾਬੇ ਦੀ ਹੱਟੀ ਦਾ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਜਲਦੀ ਜਲਦੀ ਆ ਜਾਓ, ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਵੀਰ, ਸ਼ੁੱਕਰ, ਸ਼ਨੀ, ਐਤ ਚਾਰ ਦਿਨ ਮਹਾ ਸੇਲ ਦੀਵਾਲੀ। ਸਾਰਿਆਂ ਨੂੰ ਐਡਵਾਂਸ ਚ ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ।